ਇਹ ਤੁਹਾਨੂੰ ਮਾਫ ਹੈ ਅਕਾਲੀ ਦਲ ਨੂੰ ਤੇ ਜਥੇਦਾਰਾਂ ਨੂੰ? ਨਾਲੇ ਕੱਲੇ ਕੱਲੇ ਜਥੇਦਾਰ ਦੇ ਮੂੰਹੋਂ ਕਹਾ ਦੂੰਗਾ ਵੀ ਹਾਂ ਝੂਠ ਬੋਲਿਆ ਸੀ। ਇਹ ਤੁਹਾਨੂੰ ਮਾਫ ਹੈ ਅਕਾਲੀ ਦਲ ਨੂੰ ਤੇ ਜਥੇਦਾਰਾਂ ਨੂੰ? ਕਿੱਥੋਂ ਦਾ ਰਾਹ ਅਪਣਾ ਲਿਆ? ਹੌਲੀ ਇੱਕ ਦਿਨ ਲਿਖ ਦੇਣਾ, ਆਖੇ ਜੀ ਇਹ ਸਤਿਕਾਰ ਕਾਇਮ ਰੱਖਣਾ, ਜਥੇਦਾਰਾਂ ਦਾ ਕੋਈ ਫਰਜ਼ ਨਹੀਂ ਤਖਤ ਦੇ ਸਤਿਕਾਰ ਨੂੰ ਕਾਇਮ ਕਰਨਾ। ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਪਤਿਤ ਕੁੜੀ ਮੁੰਡੇ ਦਾ ਆਨੰਦ ਕਾਰਜ ਕਰਵਾਇਆ? ਵੱਡੇ ਮਰਜ਼ਾਦਾ ਪੁਰਸ਼ੋਤਮ ਹੈ, ਦੂਜਿਆਂ ਨੂੰ ਗਾਲਾਂ ਕੱਢੀ ਜਾਂਦੇ ਆ। ਆਖੇ ਜੀ ਜ਼ਬਾਨ ਨਹੀਂ ਕੋਈ ਖੋਲ ਸਕਦਾ, ਬੋਲ ਨਹੀਂ ਸਕਦਾ। ਇਹ ਤੁਹਾਨੂੰ ਅੱਗੇ ਆਉਣ ਤੱਕ ਕਿਸੇ ਨੇ ਕਿਹਾ ਨਹੀਂ। ਜਿਹੜਾ ਆਇਆ ਕਦੇ ਜੁੱਤੀਆਂ ਝਾੜ ਦਿਓ, ਕਦੇ ਕੌਲੇ ਮਾਂਜ ਦਿਓ। ਮੈਨੂੰ ਕਹਿੰਦੇ ਆਖੇ ਜੀ ਫਤਵਾ ਮਿਲ ਜੂ। ਮੈਂ ਵੰਗਾਰ ਕੇ ਕਹਿੰਦਾ ਦਿਓ ਫਤਵਾ, ਉਹਨਾਂ ਮੈਂ ਉੱਥੇ ਚੱਲੂਗਾ, ਫਤਵਾ ਜਿਹੜਾ ਦਿਓਗੇ। ਵੱਡੇ ਮਰਜ਼ਾਦਾ ਪੁਰਸ਼ੋਤਮ ਹੈ, ਦੂਜਿਆਂ ਨੂੰ ਗਾਲਾਂ ਕੱਢੀ ਜਾਂਦੇ ਆ। ਆਖੇ ਜੀ ਜ਼ਬਾਨ ਨਹੀਂ ਕੋਈ ਖੋਲ ਸਕਦਾ, ਬੋਲ ਨਹੀਂ ਸਕਦਾ। ਇਹ ਤੁਹਾਨੂੰ ਅੱਗੇ ਆਉਣ ਤੱਕ ਕਿਸੇ ਨੇ ਕਿਹਾ ਨਹੀਂ। ਜਿਹੜਾ ਆਇਆ ਕਦੇ ਜੁੱਤੀਆਂ ਝਾੜ ਦਿਓ, ਕਦੇ ਕੌਲੇ ਮਾਂਜ ਦਿਓ। ਮੈਨੂੰ ਕਹਿੰਦੇ ਆਖੇ ਜੀ ਫਤਵਾ ਮਿਲ ਜੂ। ਮੈਂ ਵੰਗਾਰ ਕੇ ਕਹਿੰਦਾ ਦਿਓ ਫਤਵਾ, ਉਹਨਾਂ ਮੈਂ ਉੱਥੇ ਚੱਲੂਗਾ, ਫਤਵਾ ਜਿਹੜਾ ਦਿਓਗੇ। ਸੱਚ ਬੋਲਣ ਦੀ ਜੁਰਤ ਹੀ ਨਿਕਲ ਗਈ ਹੱਡਾਂ ਚੋਂ, ਗੋਡਿਆਂ 'ਚ ਮੂੰਗੀ ਉਤਰੇ, ਦਿਲ 'ਚ ਖੁਸ਼ਾਮਦ ਵੜ ਗਈ ਆ, ਸੱਚ ਕਹਾਉਂਗਾ ਕਿੱਥੇ?
ਸਾਡੇ ਇਤਿਹਾਸ ਦੇ ਬਚਨ ਹੈ, ਜਥੇਦਾਰ ਜੋ ਕਹਿ ਦਿੱਤਾ ਸੋ ਪੰਥ ਮਾਨ ਸਭ ਲੇਤਾ। ਜੋ ਜਥੇਦਾਰ ਕੌਮ ਨੂੰ ਬੇਨਤੀ ਕਰ ਦਿੰਦਾ, ਸੰਦੇਸ਼ ਦੇ ਦਿੰਦਾ, ਆਦੇਸ਼ ਦੇ ਦਿੰਦਾ, ਕੌਮ ਉਹਦੇ ਅੱਗੇ ਸਿਰ ਝੁਕਾ ਦਿਆ ਕਰਦੀ ਸੀ। ਪਰ ਅੱਜ ਇਹ ਲੋਕ ਇੱਥੋਂ ਤੱਕ ਇਹਨਾਂ ਦਾ ਹੌਸਲਾ ਪੈ ਗਿਆ ਕਿ ਸਾਡੇ ਸਿੰਘ ਸਾਹਿਬਾਨਾਂ ਦਾ, ਜਥੇਦਾਰ ਸਾਹਿਬਾਨਾਂ ਦਾ ਵੀ ਮਜ਼ਾਕ ਉਡਾ ਰਹੇ ਆ। ਕਿੱਥੇ ਬੈਠ ਕੇ ਉਡਾਉਂਦੇ ਆ? ਪੁਲਿਸ ਦੀ ਗੋਦ ਵਿੱਚ, ਪੁਲਿਸ ਦੇ ਪਹਿਰਿਆਂ ਵਿੱਚ। ਜੇ ਤੁਸੀਂ ਐਡੇ ਵੱਡੇ ਸੂਰਮੇ ਹੋ ਨਾ, ਫਿਰ ਸੰਗਤ ਵਿੱਚ ਆਓ ਤੇ ਜਥੇਦਾਰ ਦਾ, ਪਰੰਪਰਾਵਾਂ ਦਾ, ਰਹਿਤ ਮਰਜ਼ਾਦਾ ਬਾਰੇ ਗੱਲ ਕਰਕੇ ਵਿਖਾਓ, ਫਿਰ ਤੁਹਾਨੂੰ ਦੱਸਾਂਗੇ ਕਿ ਕਿਵੇਂ ਗੱਲ ਤੁਹਾਡੇ ਨਾਲ ਕੀਤੀ ਜਾਂਦੀ।
ਪੰਜਾਂ ਜਥੇਦਾਰਾਂ ਨੇ ਮੈਨੂੰ ਕਿਹਾ, ਜਿਹੜੇ ਮੈਂਬਰ ਸੀ, ਦੋ ਸਿੰਘ ਸਾਹਿਬਾਨ, ਤਿੰਨ ਜਥੇਦਾਰ। ਤਿੰਨ ਘੰਟੇ ਇੱਕ ਦਿਨ ਮੀਟਿੰਗ ਹੋਈ, ਢਾਈ ਘੰਟੇ ਇੱਕ ਦਿਨ। ਤੇ ਮੈਂ ਪੁੱਛਿਆ ਸਿੰਘ ਸਾਹਿਬ ਜੀ ਮੇਰੀ ਕੋਈ ਗਲਤੀ? ਕਹਿੰਦੇ ਤੇਰੀ ਗਲਤੀ ਤਾਂ ਕੋਈ ਨਹੀਂ। ਤੇ ਮੈਂ ਫਿਰ ਜੇ ਗਲਤੀ ਕੋਈ ਨਹੀਂ ਜਿਹਦੀ ਹੈਗੀ ਉਹਨੂੰ ਕਹੋ। ਕਹਿੰਦੇ ਤੈਨੂੰ ਪਤਾ ਤਾਂ ਹੈ ਜਿਹਦੀ ਹੈਗੀ। ਮੈਂ ਮੈਨੂੰ ਤਾਂ ਪਤਾ ਹੈਗਾ, ਜੱਜ ਤਾਂ ਤੁਸੀਂ ਹੋ ਹੁਣ। ਕਹਿੰਦੇ ਤੂੰ ਸੱਚਾ। ਮੈਂ ਮੈਂ ਸੱਚਾ, ਚਲੋ ਮੰਜੀ ਸਾਹਿਬ ਤੇ ਕਹੋ। ਕਹਿੰਦੇ ਮੰਜੀ ਸਾਹਿਬ ਤੇ ਨਹੀਂ ਕਿਹਾ ਜਾਣਾ। ਇਹ ਪੰਜਾਂ ਜਥੇਦਾਰਾਂ ਨੇ ਕਿਹਾ। ਤੇ ਕਹਾਉਂ ਕਿਹਦੇ ਕੋਲੋਂ? ਸੱਤਵਾਂ ਪੁਆਇੰਟ, ਸੱਤਵੇਂ ਪੁਆਇੰਟ 'ਚ ਲਿਖਿਆ ਸੀਗਾ ਮਤ ਭੇਦ ਭੁਲਾ ਕੇ ਇੱਕ ਥਾਂ ਚੱਲੋ। ਮੈਂ ਉਸ ਪੁਆਇੰਟ ਨਾਲ ਸਹਿਮਤ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਸਵਾਲ ਉਠਾਇਆ ਸੀ ਪੰਜਾਂ ਤੇ। ਮੈਂ ਬੇਨਤੀ ਕੀਤੀ ਸਿੰਘ ਸਾਹਿਬ ਜੀ ਪਹਿਲਾਂ ਤਾਂ ਇਹ ਦੱਸੋ ਸਾਡੇ ਮਤਭੇਦ ਹਨ ਕਿ ਨਹੀਂ, ਤੇ ਜੇ ਹਨ ਨਹੀਂ ਤੇ ਅੱਖਰ ਕਿਉਂ ਲਿਖਿਆ? ਤੇ ਜੇ ਮਤਭੇਦ ਹਨ ਤੇ ਫਿਰ ਸਿੱਧ ਕਰੋ ਵੀ ਕਿਹਦੇ ਵੱਲੋਂ ਪੈਦਾ ਹੋਇਆ। ਜਿਹਦੇ ਵੱਲੋਂ ਪੈਦਾ ਹੋਇਆ ਉਹ ਸੰਗਤ ਨੂੰ ਦੱਸੋ, ਸਜ਼ਾ ਦਿਓ, ਆਪੇ ਗੱਲ ਠੀਕ ਹੋ ਜੂ। ਕਹਿੰਦੇ ਜੇ ਗੱਲ ਤਾਂ ਤੁਹਾਡੀ ਠੀਕ ਹੈ, ਮੈਂ ਫਿਰ ਇਸ ਮਤੇ ਨਾਲ ਮੈਂ ਸਹਿਮਤ ਨਹੀਂ। ਕਹਿੰਦੇ ਸੱਤ ਬਚਨ। ਇੰਨਾ ਕਹਿ ਕੇ ਮੈਂ ਉੱਥੋਂ ਚਲੇ ਗਿਆ ਫਤਿਹ ਬੁਲਾ ਕੇ। ਸ੍ਰੀ ਅਕਾਲ ਤਖਤ ਸਾਹਿਬ ਦੀ ਪੈੜ ਤੇ ਇਹ ਸੱਤਾਂ ਪੁਆਇੰਟਾਂ ਤੇ ਮੇਰੀ ਵੀ ਸਹਿਮਤੀ ਨਾਲ ਹੀ ਲਿਖ ਦਿੱਤੀ। ਤੇ ਦੂਜੇ ਦਿਨ ਸਾਡੀ ਮੀਟਿੰਗ ਫੇਰ ਸੀ। ਮੈਨੂੰ ਜੇ ਜਾ ਕੇ ਮੈਂ ਬੈਠਾ, ਕਹਿੰਦੇ ਦੱਸੋ। ਮੈਂ ਪਹਿਲਾਂ ਦੱਸੋ ਵੀ ਤੁਸੀਂ ਝੂਠ ਦਾ ਸਰਟੀਫਿਕੇਟ ਕਿੱਥੋਂ ਲਿਆ ਪੰਜਾਂ ਨੇ?
ਕਹਿੰਦੇ ਕਿਉਂ? ਮੈਂ ਕਿਹਾ ਜਿਹੜਾ ਮਤਾ ਸੱਤਵਾਂ, ਤੁਸੀਂ ਦੱਸੋ ਮੈਂ ਇਹਦੇ ਨਾਲ ਸਹਿਮਤ ਹੋ ਕੇ ਗਿਆ? ਕਹਿੰਦੇ ਨਹੀਂ। ਤੇ ਮੈਂ ਤੁਸੀਂ ਅਕਾਲ ਤਖਤ ਸਾਹਿਬ ਦੀ ਪੈੜ ਤੇ ਕਿਉਂ ਲਿਖਿਆ ਭਿੰਡਰਾਂ ਵਾਲਾ ਸਹਿਮਤ ਹੈ? ਫਿਰ ਕਹਿੰਦੇ ਜੀ ਗਲਤੀ ਹੋ ਗਈ। ਮੈਂ ਗਲਤੀ ਹੋ ਗਈ ਤੇ ਕਹੋ ਅਖਬਾਰ 'ਚ। ਆਪਣੇ ਪਾਪ ਨੂੰ ਲੁਕਾਉਣ ਵਾਸਤੇ ਗਾਂਹ ਤੁਰ ਰਹੇ ਹੈ। ਬੋਲਦਾ ਨਹੀਂ ਹੁਣ। ਇੱਕ ਹੱਥ 'ਚ ਮੈਂ ਇੱਕ ਇਹ ਵੀ ਬੇਨਤੀ ਕੀਤੀ ਸਿੰਘ ਸਾਹਿਬਾਂ ਨੂੰ, ਮੈਂ ਸਿੰਘ ਸਾਹਿਬ ਜੀ ਠੀਕ ਆ, ਤਖਤਾਂ ਦੀ ਤਾਕਤ ਨੂੰ, ਹਰਮੰਦਰ ਸਾਹਿਬ ਦੀ ਸ਼ਕਤੀ ਨੂੰ ਕਲਮ ਦੇ ਜ਼ੋਰ ਨਾਲ ਮੇਰੇ ਵਿਰੁੱਧ ਵਰਤ ਸਕਦੇ, ਮੈਂ ਇਹ ਨਹੀਂ ਕਹਿੰਦਾ ਨਹੀਂ ਵਰਤ ਸਕਦੇ, ਪਰ ਇੱਕ ਚੇਤਾ ਰੱਖਿਓ, ਉੱਥੇ ਸੱਚੇ ਹੀ ਸੱਚ ਨਿਬੜੇ ਚੋਂ ਵੱਖ ਕੱਢੇ ਜਮਾ ਲਿਆ ਹੋਣਾ। ਮੈਂ ਚੇਤਾ ਰੱਖ ਲਓ ਸਿੰਘ ਸਾਹਿਬ ਜੀ, ਠੀਕ ਹੈ ਤੁਸੀਂ ਖੁਸ਼ਾਮਦ ਕਰ ਰਹੇ ਹੈ, ਠੀਕ ਹੈ ਰੱਜ ਕੇ ਝੂਠ ਬੋਲ ਰਹੇ ਹੈ, ਝੂਠ ਬੋਲ ਕੇ ਮੈਨੂੰ ਫਤਵਾ ਵੀ ਦੇ ਸਕਦੇ ਹੈ ਤੇ ਫਤਵੇ ਦਾ ਦੋ ਚਾਰ ਦਿਨ ਵਾਸਤੇ ਲੋਕਾਂ ਤੇ ਅਸਰ ਵੀ ਹੋ ਸਕਦਾ ਹੈ, ਪਰ ਇੰਨਾ ਚੇਤਾ ਰੱਖਿਓ ਉੱਥੇ ਚੱਲਣਾ ਆਪਾਂ ਇਕੱਠਿਆਂ ਨੇ। ਮੁੜ ਕੇ ਨੀਵੀਆਂ ਪਾ ਲਈਆਂ ਜਿਵੇਂ ਹੁਣੇ ਭਾਈ ਪਾਈ ਬੈਠਾ ਹੈ। ਜਦੋਂ ਮੈਂ ਵੰਗਾਰ ਵੰਗਾਰ ਕੇ ਕਹੀ ਜਾਂਦਾ ਵੀ ਮੇਰੀ ਗਲਤੀ ਦੱਸੋ ਕੀ ਹੈ, ਕਿਉਂ ਇਹਨਾਂ ਪ੍ਰੋਪੇਗੈਂਡਾ ਸ਼ੁਰੂ ਕੀਤਾ?